ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਡੀਏਪੀ ਖਾਦ ਦਾ ਤੁਰੰਤ ਪ੍ਰਬੰਧ ਕਰੋ।
ਪ੍ਰਬੰਧ ਕਰੋ, ਪ੍ਰਬੰਧ ਕਰੋ।
ਕਿਸਾਨ ਯੂਨੀਅਨ ਰਾਜੇਵਾਲ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜੋ ਅੱਜ ਅਸੀਂ ਹਲਕਾ ਇੰਚਾਰਜ ਕੁਲਵੰਤ ਸਿੰਘ ਪੰਡੋਰੀ ਉਹਨਾਂ ਦੇ ਘਰ ਵਿਖੇ ਪਹੁੰਚੇ ਹਾਂ, ਉਹਨਾਂ ਨੂੰ ਮੰਗ ਪੱਤਰ ਦੇਣ ਦੀ ਖਾਤਰ, ਜੋ ਕਿ ਹੁਣ ਅਸੀਂ ਚੇਤਾਵਨੀ ਪੱਤਰ ਦੇ ਰਹੇ ਹਾਂ। ਚੇਤਾਵਨੀ ਪੱਤਰ ਦਾ ਮਤਲਬ ਹੈ ਕਿ ਅਸੀਂ ਇਹਨਾਂ ਨੂੰ ਇਹ ਚੇਤਾਵਨੀ ਦੇਣ ਆਏ ਹਾਂ ਕਿ ਜੋ ਅਸੀਂ ਮੰਗਾਂ ਦੱਸ ਰਹੇ ਹਾਂ ਕਿ ਉਹਨਾਂ ਨੂੰ ਤੁਰੰਤ ਲਾਗੂ ਕੀਤਾ ਜਾਵੇ। ਡੀਏਪੀ ਖਾਦ ਅਤੇ ਪਰਾਲੀ ਦੇ ਢੁਕਵੇਂ ਪ੍ਰਬੰਧ ਤੇ ਝੋਨੇ ਦੀ ਖਰੀਦ ਤੁਰੰਤ ਲਾਗੂ ਕੀਤੀ ਜਾਵੇ। ਜੋ ਸਾਡੀਆਂ ਤਿੰਨੇ ਮੰਗਾਂ ਨੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਜ਼ਰੂਰੀ ਇਹ ਕਰਨੀਆਂ। ਉਸ ਤੋਂ ਬਾਅਦ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਅਸੀਂ ਹਲਕਾ ਵਿਧਾਇਕਾਂ ਦੇ ਘਰਾਂ ਦਾ ਘਿਰਾਓ ਕਰਾਂਗੇ ਤੇ ਬੀਜੇਪੀ ਦੇ ਜਿੰਨੇ ਵੀ ਕੈਂਡੀਡੇਟ ਆ ਜਾਂ ਅਹੁਦੇਦਾਰ ਆ, ਖਾਸ ਕਰਕੇ ਉਹਨਾਂ ਦੇ ਘਰਾਂ ਦੇ ਮੂਹਰੇ ਪੱਕੇ ਧਰਨੇ ਲਾਏ ਜਾਣਗੇ, ਜੋ ਕਿਸਾਨ ਯੂਨੀਅਨ ਰਾਜੇਵਾਲ ਵੱਲੋਂ ਅਸੀਂ ਇਹ ਐਲਾਨ ਕਰਦੇ ਹਾਂ। ਹੁਣ ਅਸੀਂ ਹਲਕਾ ਇੰਚਾਰਜ ਕੁਲਵੰਤ ਸਿੰਘ ਜੀ ਪੰਡੋਰੀ ਨੂੰ ਕੁਝ ਸੁਝਾਅ ਦਿੰਦੇ ਹਾਂ ਉਹਦੇ ਸੰਬੰਧ ਦੇ ਵਿੱਚ। ਹਾਂਜੀ ਪੰਡੋਰੀ ਸਾਹਿਬ, ਸਾਡੀ ਇਹ ਚੇਤਾਵਨੀ ਪੱਤਰ ਹੈ ਜੀ। ਹਾਂ, ਨਹੀਂ, ਇਹ ਤਾਂ ਮਗਰੋਂ ਬਣਾਉਣਾ। ਤੇ ਆਏਂ ਆ ਵੀ ਇਹ ਮੰਗ ਪੱਤਰ ਨਹੀਂ ਗਾ, ਚੇਤਾਵਨੀ ਪੱਤਰ ਆ ਵੀ ਮਤਲਬ ਵੀ
ਜਿਹੜਾ ਮੈਂ ਤਾਂ ਸਭ ਤੋਂ ਪਹਿਲਾਂ ਐਮਐਲਏ ਆ, ਹਾਂ। ਕੋਈ ਗੱਲ ਨਹੀਂ। ਪੰਜਾਬ 'ਚ ਤੁਸੀਂ ਕੱਢ ਕੇ ਦੇਖ ਲਓ, ਮੈਂ ਸਾਰੇ ਆੜ੍ਹਤੀਆਂ ਨਾਲ ਮੀਟਿੰਗ ਕਰੀ, ਜਿਹੜੀਆਂ ਤੁਹਾਡੀਆਂ ਸਮੱਸਿਆਵਾਂ ਨੇ ਵੀ ਸਾਨੂੰ ਭਰਾਵੋ ਦੱਸੋ, ਹੈਂ, ਦੱਸ ਕੇ ਵੀ ਮੈਂ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਲਿਆਵਾਂ। ਮੈਂ ਇਹਨਾਂ ਨਾਲ ਮੀਟਿੰਗ ਕਰਕੇ ਦੂਜੇ ਦਿਨ ਸੀਐਮ ਸਾਹਿਬ ਨੂੰ ਮਿਲਿਆ।
ਠੀਕ ਹੈ।
ਉਹਨੂੰ ਸਾਰੀਆਂ ਸਮੱਸਿਆਵਾਂ ਮੈਂ ਦੱਸਤੀਆਂ, ਉਹ ਤਕਰੀਬਨ ਸਾਰੀਆਂ ਨੇੜੇ ਹੱਲ ਹੋ ਗਈਆਂ ਉਹਨਾਂ ਦਾ। ਉਹ ਮੁੱਖ ਮੰਤਰੀ ਸਾਹਿਬ ਨੇ ਕਹਿਤਾ ਵੀ ਇਹ ਜਿੱਥੋਂ ਮਰਜ਼ੀ ਆਪਾਂ
ਨਹੀਂ, ਦੇਖੋ, ਇਹ ਤਾਂ ਹਲਕੇ ਦੀ ਹੈ।
ਠੀਕ ਹੈ ਨਾ, ਤੇ ਕੋਈ ਉਹਦੀ ਦਿੱਕਤ ਨਹੀਂ ਆਉਂਦੀ।
ਡੀਏਪੀ ਖਾਦ ਬਹੁਤ
ਉਹ ਕੀ ਗੱਲ ਮੈਂ ਪਤਾ ਕਰ ਰਿਹਾ ਵੀ ਕੀ ਆ, ਡੀਏਪੀ ਖਾਦ ਬਾਰੇ ਨਹੀਂ ਉਹਨਾਂ ਨੇ ਮੈਨੂੰ ਦੱਸਿਆ ਸੀ।
ਖਾਸ ਕਰ ਤਾਂ ਮਤਲਬ ਡੀਏਪੀ ਖਾਦ ਤੇ ਆਪਣੇ ਝੋਨੇ ਦੀ ਖਰੀਦ ਦਾ ਜਿਹੜਾ ਸਾਡਾ ਚੇਤਾਵਨੀ ਕਿੱਥੇ ਖਰੀਦ ਆ?
ਝੋਨੇ ਦੀ ਖਰੀਦ ਤਾਂ ਸ਼ੁਰੂ ਆ।
ਆਪਣੇ ਹੈ ਨਹੀਂ ਝੋਨਾ, ਦੂਜੇ ਸਾਰੇ ਪੰਜਾਬ 'ਚ ਨਹੀਂ। ਮੈਂ ਆਹੀ ਗੱਲ ਕਰੀ ਸੀਗੀ, ਮੈਂ ਵੀ ਸਾਨੂੰ ਦੱਸੋ ਵੀ ਮਤਲਬ
ਆਪਣੇ ਲਿਆ ਝੋਨਾ, ਉਹਦੀ ਚੁਕਾ ਦਿਆਂਗੇ।
ਚਲੋ, ਉਹ ਤਾਂ ਗੱਲ ਤੁਹਾਡੀ ਬਹੁਤ ਮਿਹਰਬਾਨੀ। ਕਹਿੰਦੇ ਇੰਨਾ ਵੀ ਚਲੋ ਠੀਕ ਆ, ਹੁਣ ਤੁਹਾਨੂੰ ਚੇਤਾਵਨੀ
ਆਪਣੇ ਦੇ ਨਾ ਕਹਿ ਸਾਰਿਆਂ ਨੂੰ ਵੀ ਆਪਦਾ ਭਾਈ ਦੱਸੋ, ਨਹੀਂ ਅਸੀਂ ਕਿੱਥੋਂ ਮਰਜ਼ੀ ਜਿੱਥੇ ਮਰਜ਼ੀ ਲਾਈਏ।
ਠੀਕ ਆ।
ਠੀਕ ਹੈ ਨਾ? ਤੇ ਅਸੀਂ ਜਗ੍ਹਾ ਲੈ ਕੇ ਲਾਈਏ, ਝੋਨਾ ਚੱਕਿਆ।
ਠੀਕ ਆ, ਫਿਰ ਆਪਾਂ ਕਿਤੇ ਪਿਆ ਚਾਹੇ ਨਾ ਪਿਆ, ਕੇਰਾਂ ਜਾਂ ਬੋਰੀਆਂ 'ਚ ਪੈ ਜੇ, ਸਾਡਾ ਬਣ ਜੂ ਕਿਸਾਨਾਂ ਦਾ।
ਹਾਂ, ਬਸ ਠੀਕ ਹੈ।
ਚਲੋ ਚੰਗਾ ਜੀ।
ਇੱਧਰ ਨੂੰ ਹੋ
ਅੱਜ ਫੋਟੋ ਕਰਾ ਲਓ।
ਹਾਂ, ਹਾਂ, ਆ ਜਾਓ।
ਉਧਰਲੇ ਪਾਸੇ ਨੂੰ ਹੋ ਜੀ।